ਰਾਜਪੁਰਾ ਦੇ ਵਿੱਚ ਵਾਪਰਿਆ ਇੱਕ ਦਰਦਨਾਕ ਹਾਦਸਾ ਹਾਦਸੇ ਦੇ ਵਿੱਚ ਦੋ ਦੀ ਮੌਤ ਤੇ ਇੱਕ ਜ਼ਖਮੀ ਤੁਹਾਨੂੰ ਦੱਸ ਦਈਏ ਪਟਿਆਲਾ ਜ਼ਿਲ੍ਹਾ ਦੇ ਹਲਕਾ ਰਾਜਪੁਰਾ ਚ ਨਲਾਸ ਮੋੜ ਦੇ ਨੇੜੇ ਵਾਪਰਿਆ ਦਰਦਨਾਕ ਹਾਦਸਾ ਹਾਦਸਾ ਬਨਵੇ ਰੋਡ ਤੇ ਨਜਾਇਜ਼ ਤੌਰ ਤੇ ਖੜੇ ਟਰੱਕ ਨਾਲ ਕਾਰ ਟਕਰਾ ਗਈ ਜਿਸ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ ਇੱਕ ਵਿਅਕਤੀ ਜ਼ਖਮੀ ਹੋਇਆ ਹੈ ਅੱਜ ਸੇ ਦਾ ਸ਼ਿਕਾਰ ਹੋਈ ਕਾਰ ਦਾ ਨੰਬਰ PB10EX1616 ਹੈ ਹਾਸਾ ਇੰਨਾ ਜਿਆਦਾ ਭਿਆਨਕ ਸੀ ਕਿ ਕਾਰ ਪੂਰੀ ਤਰ੍ਹਾਂ ਚੱਕਨਾ ਚੂਰ ਹੋ ਗਈ ਹੈ ਫਿਲਹਾਲ ਮ੍ਰਿਤਕਾਂ ਦੀ ਪਛਾਣ ਕੀਤੀ ਜਾ ਰਹੀ ਹੈ ਕੀ ਨਾਮ ਆਪਣਾ ਜੀ ਮੇਰਾ ਨਾਮ ਐਡਵੋਕੇਟ ਪੁਕਾਰ ਸਿੰਘ ਹੈ ਜੀ ਸਰ ਇਹ ਜਿਹੜਾ ਹਾਸਾ ਹੋਇਆ ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ ਕਿ ਹਾਸਾ ਹੋਇਆ ਹੈ ਦੇਖੋ ਮੇਰੇ ਕਿਸੇ ਦੋਸਤ ਦਾ ਫੋਨ ਆਇਆ ਸੀਗਾ ਵੀ ਮੇਰੇ ਘਰ ਦੇ ਨਜ਼ਦੀਕ ਹਾਈਵੇ ਪੈਂਦਾ ਹੈ ਤੇ ਉਥੇ ਜਿਹੜਾ ਸੜਕੀ ਹਾਦਸਾ ਹੋ ਗਿਆ ਜਿਹਦੇ ਵਿੱਚ ਮੈਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ। ਸੋ ਇਮੀਡੀਏਟਲੀ ਮੈਂ ਆਪਣੇ ਨਿਜੀ ਜੋ ਮੇਰੇ ਸਭਾ ਹੈਗੇ ਉਹਦੇ ਮੁਤਾਬਕ ਮੈਂ ਉਥੇ ਮੌਕੇ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਚਲੋ ਜਾਮ ਬਹੁਤ ਸੀ। ਤੇ ਜਦੋਂ ਮੌਕੇ ਤੇ ਜਾ ਕੇ ਦੇਖਿਆ ਤਾਂ ਦੋ ਜਿਹੜੇ ਵਿਅਕਤੀ ਸੀਗੇ ਉਹ ਪੂਰਨ ਤੌਰ ਤੇ ਜਿਹੜਾ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਗਵਾ ਚੁੱਕੇ ਸੀਗੇ। ਤੇ ਇੱਕ ਵਿਅਕਤੀ ਦੀ ਜਿਹੜੀ ਜਾਨ ਬਚ ਗਈ ਹੈਗੀ ਤੇ ਜਿਹੜੀ ਗੱਡੀ ਆ ਉਹਦੀ ਉਹ ਪੂਰੀ ਤਰ੍ਹਾਂ ਉਹਦੇ ਚਿੱਟਲੇ ਹੋ ਚੁੱਕੇ। ਇਹ ਕਿਉਂ ਹੋਇਆ ਹਾਦਸਾ ਵੀ? देखो पिछले तकरीबन 3-4 साल तो असी मैं ते मेरी मेरी टीम है ਸਾਡੀ ਟੀਮ ਹੈ ਪੇ ਲੜਾਈ ਲੜ ਰਹੀ ਹੈ ਬੀ ਨੈਸ਼ਨਲ ਹਾਈਵੇ ਤੇ ਇਲੀਗਲ ਰੋਡ ਕੱਟਸ ਨੇ ਤੇ ਜਿਹੜਾ ਇਹ ਹਾਈਵੇ ਰਾਜਪੁਰਾ ਪਾਰ ਕਰਦਾ ਅੱਗੇ ਜਾ ਕੇ ਬੋਤਲ ਨੈਕ ਹੋ ਜਾਂਦਾ ਜਿਹਦੇ ਕਾਰਨ ਹੋਟਲ ਇੰਡਸਟਰੀ ਹੈਗੀ ਆ ਉਹ ਟਰਾਲੇ ਜਾਂ ਕੁਝ ਗੱਡੀਆਂ ਜਿਹੜੀਆਂ ਨੇ ਉਹ ਮੇਨ ਹਾਈਵੇ ਦੇ ਉੱਤੇ ਖੜੀਆਂ ਰਹਿੰਦੀਆਂ ਨੇ ਇਹ ਹਾਦਸਾ ਵੀ ਉਸ ਕਰਕੇ ਹੋਇਆ ਜੀ ਨਹੀਂ ਮੈਂ ਇਹਦੇ ਚ ਉਹਦਾ ਪਾਰਟ ਵੀ ਵੱਖਰਾ ਹੈ ਪਰ ਮੈਂ ਇਹਦੇ ਚ ਸਭ ਤੋਂ ਵੱਡੀ ਅੰਗਿਹਲੀ ਜਿਹੜੀ ਹੈ ਨੈਸ਼ਨਲ ਹਾਈਵੇ ਅਥਾਰਟੀ ਦੀ ਤੇ ਲੋਕਲ ਪ੍ਰਸ਼ਾਸਨ ਦੀ ਮੰਨਦਾ ਕਿਉਂਕਿ ਦੇਖੋ ਅਗਰ ਵਾਹਨ ਖੜਿਆ ਹੈਗਾ ਪਹਿਲੀ ਗੱਲ ਤਾਂ ਉਹਨੂੰ ਰੁਕਣ ਕਿਉਂ ਦਿੱਤਾ ਜਾਂਦਾ ਦੂਜੀ ਗੱਲ ਜਦੋਂ ਮੇਨ ਨੈਸ਼ਨਲ ਹਾਈਵੇ ਦੇ ਉੱਤੇ ਸਪੀਡ ਨਾਲ ਜਦੋਂ ਵਾਹਨਸ ਨਿਕਲਦੇ ਨੇ ਤਾਂ ਉਹਨੂੰ ਜੇ ਕੋਈ ਦਿੱਕਤ ਵੀ ਆ ਜਾਏ ਤਾਂ ਉਹਨਾਂ ਨੂੰ ਥੋੜੇ ਜਿਹਾ ਬਚਣਾ ਹੋਵੇ ਤਾਂ ਵੀ ਕਿਤੇ ਸਾਈਡ 'ਚ ਜਾ ਸਕਦੇ ਪਰ ਉਹ ਕਿਤੇ ਵੀ ਉਹਨਾਂ ਦੀ ਸੰਭਾਵਨਾ ਨਹੀਂ ਬਚਦੀ ਸੋ ਬੜੀ ਦੁਖ ਦੀ ਗੱਲ ਹੈ ਕਿ ਅੱਜ ਵੀ ਦੋ ਜਿਹੜੀਆਂ ਮੌਤਾਂ ਨੇ ਉਹ ਉਹ ਸਿਸਟਮ ਦੀ ਤੇ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਹੀ ਮੈਂ ਮੰਨ ਸਕਦਾ ਜਿਹੜੀ ਇਹ ਦੋ ਜੀਵ ਧਰਤੀ ਤੋਂ ਚਲੇ ਗਏ ਬਹੁਤ ਵੱਡਾ ਘਟਾ ਜਿਹੜਾ ਉਹਨਾਂ ਦੇ ਪਰਿਵਾਰਾਂ ਨੂੰ ਹੋਇਆ ਇਹ ਗੱਡੀ ਕਿਹੜੀ ਸਾਈਡ ਤੋਂ ਆ ਰਹੀ ਸੀ ਜੀ ਦੇਖੋ ਮੇਰੀ ਮੇਰੀ ਜਾਣਕਾਰੀ ਮੁਤਾਬਕ ਇਹ ਕਿਸੇ ਅੰਬਾਲਾ ਸਾਈਡ ਤੋਂ ਆ ਰਹੀ ਸੀ ਤੇ ਇਹਨਾਂ ਨੇ ਸਰਹੰਦ ਵਾਲੇ ਪਾਸੇ ਕਿਤੇ ਜਾਣਾ ਸੀਗਾ ਪਰ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਨਾ ਵੀ ਇੱਥੇ ਪਿਛਲੇ ਤਕਰੀਬਨ 2022 ਚ ਅਸੀਂ ਇੱਕ ਪੁਲ ਪਾਸ ਕਰਵਾ ਚੁੱਕੇ ਹਾਂ ਇੱਥੇ ਵੀ ਇਹ ਟੇਕ ਪੁਲ ਐਕਸਟਰਾ ਹੋਣਾ ਚਾਹੀਦਾ ਕਿਉਂਕਿ ਬੜਾ ਛੋਟਾ ਰਸਤਾ ਬਣ ਜਾਂਦਾ ਅੱਗੇ ਕੰਜੈਸਟਡ ਜਾ ਹੋ ਜਾਂਦਾ ਰ ਜਿਹਦੇ ਕਾਰਨ ਲੋਕਾਂ 'ਚ ਸਪੀਡ ਹੁੰਦੀ ਹੈ ਮਤਲਬ ਹਫੜਾ ਦਫੜੀ ਮੱਚੀ ਹੁੰਦੀ ਹੈ ਜਲਦੀ ਨਿਕਲਣ ਦੀ ਜਿਹਦੇ ਕਾਰਨ ਵੱਡੇ ਹਾਦਸੇ ਹੋ ਰਹੇ ਨੇ ਤੁਸੀਂ ਦੇਖੋ ਵੀ 43 ਕਰੋੜ ਰੁਪਇਆ ਗਵਰਨਮੈਂਟ ਆਫ ਇੰਡੀਆ ਨੇ ਨੈਸ਼ਨਲ ਹਾਈਵੇਅ ਅਥਾਰਟੀ ਨੇ ਪਾਸ ਕਰਕੇ ਭੇਜ ਵੀ ਦਿੱਤਾ ਅੱਜ ਤੱਕ ਉਹਦੀ ਟੈਂਡਰਿੰਗ ਨਹੀਂ ਹੋ ਸਕੀ ਮਤਲਬ ਉਹ ਪੁਲ ਹੀ ਨਹੀਂ ਬਣਾਇਆ ਜਾ ਸਕਿਆ ਤੇ ਤੇ ਦੇਖੋ ਮੈਂ ਹਾਈ ਕੋਰਟ ਵੀ ਮੂਵ ਕੀਤਾ ਪਰ ਜੇ ਇਹੀ ਹਾਲਾਤ ਰਹੇ ਤਾਂ ਲੋਕ ਇਹਨਾਂ ਜਿਹੜੇ ਸਥਾਨਕ ਲੋਕ ਨੇ ਸਾਡੇ ਭੈਣ ਭਰਾ ਨੇ ਇਹਨਾਂ ਦੇ ਨਿੱਜੀ ਹਿੱਤਾਂ ਦੇ ਲਈ ਮੈਂ ਫਿਰ ਹਾਈ ਕੋਰਟ ਦਾ ਜਿਹੜਾ ਮੁਕ ਕਰਾਂਗਾ ਪਰ ਮੈਂ ਆਪਜੀ ਤੋਂ ਵੀ ਇਹ ਸਹਿਯੋਗ ਚਾਹੁੰਨਾ ਵੀ ਤੁਸੀਂ ਇਸ ਜਾਣਕਾਰੀ ਨੂੰ ਸਾਰੇ ਲੋਕਾਂ ਤੱਕ ਭੇਜੋ ਵੀ ਐਵੇਂ ਪਤਾ ਨਹੀਂ ਪਰਿਵਾਰਾਂ 'ਚ ਇੱਕ ਆਦਮੀ ਕਮਾਉਣ ਵਾਲਾ ਜੀ ਕਿਸਤੀ ਨਾਲ ਹੈ ਕੀ ਹੁੰਦੀ ਆ ਤੇ ਕਿਸਦੇ ਕਾਰਨ ਕਿਹਦੀ ਮੌਤ ਹੋ ਜਾਂਦੀ ਪੂਰੇ ਦੇ ਪੂਰੇ ਪਰਿਵਾਰ ਖਤਮ ਹੋ ਰਹੇ ਨੇ ਸੋ ਮੇਰੀ ਆਪ ਜੀ ਰਾਹੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਜਲਦ ਤੋਂ ਜਲਦ ਇਹ ਜਿਹੜੀ ਪੁਲਿਸ ਨੈਸ਼ਨਲ ਹਾਈਵੇਅ ਨੂੰ ਫ੍ਰੀ ਕੀਤਾ ਜਾਵੇ ਤੇ ਸਟੇਟ ਹਾਈਵੇਅ ਦੇ ਜਿਹੜੇ ਪੁਲ ਬਣਾਏ ਜਾਣ ਤਾਂਕਿ ਜਿਹੜਾ ਸਾਡਾ ਜਿਹੜਾ ਰਾਜਪੁਰਾ ਸ਼ਹਿਰ ਹੈ ਉਹ ਇਹਨਾਂ ਲਾਸ਼ਾਂ ਦਾ ਇਹ ਬੇਗਨਾ ਲੋਕਾਂ ਦੀ ਮੌਤਾਂ ਦਾ ਵਜਨ ਨਹੀਂ ਚੱਕ ਸਕਦਾ ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਇਸ ਤੇ ਜਲਦ ਅਮਲ ਕੀਤਾ ਜਾਵੇ ਸੋ ਧੰਨਵਾਦ